ਸੋਹਣੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 29 ਅਕਤੂਬਰ ਸਾਲ 2025 ਤੇ ਦਿਨ ਬੁੱਧਵਾਰ, ਸਮਾਂ ਸਵੇਰ ਦੇ 6 ਵੱਜ ਗਿਆ ਤੇ ਆਪਾਂ ਆ ਗਏ ਆ ਸਾਈਕਲਿੰਗ ਤੇ। ਤੇ ਬੜਾ ਵਧੀਆ ਮੌਸਮ ਆ, ਮਿੰਨੀ ਮਿੰਨੀ ਜਿਹੀ ਠੰਡ ਪੈਂਦੀ ਆ ਤੇ ਸਾਈਕਲਿੰਗ ਹੁਣ ਵੀ ਆਪਾਂ ਕੰਟੀਨਿਊ ਕਰ ਲਈ ਆ। ਤੇ ਧੰਨਵਾਦ ਤੁਹਾਡਾ ਵਲੌਗ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਦੋਸਤ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ ਬਈ। ਤੇ ਫੇਸਬੁੱਕ ਤੇ ਸੇਮ ਚੈਨਲ ਆਪਣਾ PUNJABI MUSAFIR ਤੇ ਇੰਸਟਾਗ੍ਰਾਮ ਤੇ ਵੀ ਫੋਲੋ ਜ਼ਰੂਰ ਕਰਿਓ। ਤੇ ਹਜੇ ਦਿਨ ਪੂਰਾ ਚੜਿਆ ਨਹੀਂਗਾ, ਦੇਖ ਸਕਦੇ ਤੁਸੀਂ ਇੱਧਰ ਗਗਨਾ ਜੀ ਜਾ ਰਹੇ ਆ। ਹੋਰ ਗਗਨ ਜੀ, ਗੁੱਡ ਮਾਰਨਿੰਗ। ਤੇ ਬਾਕੀ ਵੀ ਖੇਤਾਂ 'ਚ ਅੱਧਾ ਪਚੱਧਾ ਕੰਮ ਨਿਬੜ ਗਿਆ, ਪਾਣੀ ਪੂਣੀ ਲੱਗ ਗਿਆ ਤੇ ਕਈਆਂ ਦਾ ਹਜੇ ਕੰਮ ਬਾਕੀ ਆ। ਤੇ ਇਹੀ ਗੱਲਬਾਤ ਆ ਬਸ। ਤੇ ਬਾਕੀ ਬਣੇ ਰਹੋ ਬਈ, ਅੱਜ ਦੀ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਘੰਟਾ 20 ਮਿੰਟ ਦੇ ਵਿੱਚ ਆਪਾਂ 26 ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਆਪਣੇ ਸਕੂਲ ਕੋਲੇ, ਸੰਤ ਮੋਹਨ ਦਾਸ। ਇੱਥੇ ਆਪਾਂ 10ਵੀਂ ਤੇ 12ਵੀਂ ਦੇ ਵਿੱਚ ਪੜ੍ਹੇ ਆ। ਵਧੀਆ ਸਕੂਲ ਆ ਬਈ ਤੇ ਕੁੱਟ ਕੁੱਟ ਪੂਰੀ ਪੈਂਦੀ ਆ। ਪੜ੍ਹਾਈ ਤਾਂ ਹੈਗੀ ਆ, ਪੜ੍ਹਾਈ ਵੀ ਫੁੱਲ ਆ, ਕੁੱਟ ਵੀ ਫੁੱਲ ਆ। ਪਹਿਲਾਂ ਕੱਲੀ ਆਹ ਬਿਲਡਿੰਗ ਹੁੰਦੀ ਸੀਗੀ ਸਾਡੇ ਵਾਲੀ, ਫਿਰ ਇੱਧਰ ਆ ਗਈ, ਫਿਰ ਇੱਧਰ CBSE। Bhalur ਰਹਿ ਗਿਆ 3 ਕਿਲੋਮੀਟਰ ਦੂਰ ਤੇ ਪਹੁੰਚਦੇ ਆ ਹੌਲੀ ਹੌਲੀ, ਆਨੰਦ ਲੈਂਦੇ ਹਵਾ ਦਾ ਤੇ ਚੱਲਦੇ ਆ ਘਰ ਨੂੰ। 30 ਕਿਲੋਮੀਟਰ ਸਾਈਕਲ ਚਲਾ ਕੇ ਪਹੁੰਚ ਗਏ ਆ ਪਿੰਡ ਨੂੰ ਤੇ ਗੱਲਾਂ ਬਾਤਾਂ ਮਾਰ ਕੇ ਮੋੜ ਤੇ ਖੜ ਕੇ ਫਿਰ ਚੱਲਾਂਗੇ ਘਰੇ। ਦੇਖੋ ਜੀ ਪਿੰਡ ਦਾ ਮਾਹੌਲ। ਹਰੇਕ ਕੋਈ ਆਪਦੇ ਕੰਮ ਧੰਦੇ ਲੱਗਿਆ, ਕੋਈ ਦੁੱਧ ਪਾਉਣ ਚੱਲਿਆ, ਕੋਈ ਦੁੱਧ ਲੈਣ ਚੱਲਿਆ, ਕੋਈ ਪਾਣੀ ਲੈਣ ਚੱਲਿਆ ਤੇ ਕੋਈ ਆਪਦੇ ਕੰਮਾਂ ਧੰਦਿਆਂ ਨੂੰ, ਕੋਈ ਸੌਦੇ ਪੱਤੇ, ਸਾਰੇ ਭੱਜਾ ਦੌੜੀ ਸਵੇਰੇ ਸਵੇਰੇ ਚੱਲ ਪੈਂਦੀ ਹੈ। ਤੇ ਬਾਕੀ ਠੀਕ ਆ, ਸ਼ਹਿਰਾਂ ਨਾਲੋਂ ਸ਼ਾਂਤ ਆ ਮਾਹੌਲ ਪਿੰਡਾਂ ਦਾ, ਕੋਈ ਜ਼ਿਆਦਾ ਹਾਰਨ ਹਾਪਾ ਨਹੀਂ ਵੱਜਦਾ, ਠੀਕ ਆ ਮਾਹੌਲ। ਪਹੁੰਚ ਗਏ ਘਰੇ ਤੇ ਸਮਾਨ ਸਮੂਨ ਖੋਲ ਕੇ ਸਾਈਕਲ ਦੀ ਨਹਾਈ ਧੋਈ ਕਰਾਉਨੇ ਆ ਅੱਜ ਤੇ ਦਿਖਾਉਨੇ ਆ ਤੁਹਾਨੂੰ ਸੁੰਦਰ ਕਰਕੇ। ਵਾਹਵਾ ਲਿਬੜਿਆ ਤਿਬੜਿਆ ਪਿਆ ਜਦੋਂ ਦੇ ਆਏ ਆ, ਘੋਲ ਹੋਈ ਪਈ ਧੋਣ ਦੀ। ਸ਼ੈਂਪੂ ਸ਼ੈਂਪੂ ਲਾਉਨੇ ਇਹਦੇ ਕਲੀਨਿਕ ਪਲੱਸ ਅੱਜ।
ਅੱਜ ਬਈ ਉਦੋਂ ਦਾ ਟਾਈਮ ਲੱਗਿਆ ਤੇ ਪਾ ਲਿਆ ਮੂਧਾ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਇਹਦੀ ਸਾਫ਼ ਸਫਾਈ। ਤੇ ਸਾਬਣ ਸੂਬਣ ਲੱਗ ਗਿਆ, ਸ਼ੈਂਪੂ, ਤੇ ਹੁਣ ਪਾਣੀ ਮਾਰ ਕੇ ਧੋਨੇ ਆ ਇਹਨੂੰ ਚੰਗੀ ਤਰ੍ਹਾਂ। ਸਾਈਕਲ ਧੋਤਾ ਗਿਆ ਤੇ ਹੁਣ ਆਹ ਦੂਜਾ ਸਾਈਕਲ, ਇਹਦੀ ਵਾਰੀ ਆ ਗਈ, ਹੀਰੋ ਜੈਟ, ਇਹਨੂੰ ਵੀ ਧੋਵਾਂਗੇ ਤੇ ਮੋਟਰਸਾਈਕਲ ਪਾਸੇ ਧੋਵਾਂਗੇ। ਦੀਵਾਲੀ ਵੇਲੇ ਆਪਾਂ ਸੀਗੇ ਬਾਹਰ ਤੇ ਨਹੀਂ ਤਾਂ ਆਪਾਂ ਸਾਰੇ ਧੋ ਲੈਣੇ ਸੀਗੇ, ਤੇ ਹੁਣ ਵਾਰੀ ਆਈ ਆ ਇਹਨਾਂ ਦੀ ਸਫਾਈ। ਆਪਾਂ ਧੋ ਕੇ ਖੜ੍ਹਾਤਾ, ਕੱਢਤਾ ਟਮਾਟਰ ਵਰਗਾ, ਤੇ ਹੁਣ ਇਹਨੂੰ ਕੱਢਦੇ ਆ ਕਾਲਾ ਕਾਲਾ। ਲਓ ਜੀ, ਇਹਨੂੰ ਵੀ ਕੱਢਤਾ ਕਾਲਾ ਕਾਲਾ ਪੂਰਾ ਹੀਰੋ ਜੈਟ ਨੂੰ, ਤੇ ਇੱਧਰ ਆਪਣੇ ਵਾਲਾ ਹੋ ਗਿਆ। ਤੇ ਤੀਜਾ ਸਾਈਕਲ ਜਿਹੜਾ ਸੀਗਾ ਉਹ ਆਪਾਂ ਧੋਵਾਂਗੇ ਫੇਰ, ਤੇ ਉਹ ਆਪਾਂ ਹੈਗਾ ਵੇਚਣਾ। ਜੇ ਕਿਸੇ ਵੀਰ ਭਾਈ ਨੂੰ ਸਾਈਕਲ ਚਾਹੀਦਾ ਹੋਇਆ, ਉਹ ਆਪਾਂ ਦੇ ਦਾਂਗੇ 6000 ਰੁਪਏ ਦਾ। ਤੇ ਵਧੀਆ ਸਾਈਕਲ ਪਿਆ ਉਹ, ਪਰ ਉਹ ਹੈਗਾ ਬਿਨਾਂ ਗੇਅਰਾਂ ਤੋਂ। ਤੇ ਜਿਹੜੇ ਵੀਰ ਭਾਈ ਨੂੰ ਚਾਹੀਦਾ ਹੋਇਆ ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਪਿੰਡ ਭਲੂਰ ਮੋਗਾ ਆਪਣਾ। ਤੇ ਇੰਸਟਾਗ੍ਰਾਮ ਤੇ ਵੀ PUNJABI MUSAFIR channel ਆ, ਜਾਂ YouTube ਤੇ ਵੀ ਕਮੈਂਟ ਕਰਕੇ ਜਾਂ ਕਿਵੇਂ ਵੀ ਪੁੱਛ ਸਕਦੇ ਆ ਤੁਸੀਂ ਭਾਈ। ਸਾਈਕਲ ਆਪਾਂ ਵੇਚਣਾ, ਵਧੀਆ ਕੰਡੀਸ਼ਨ ਪਈ ਆ ਉਹਦੀ, ਟਾਇਰ ਟੂਰ ਸਭ ਓਰੀਜਨਲ ਨਾਲ ਦੇ। ਸਾਈਕਲ ਧੋਣ ਤੋਂ ਬਾਅਦ ਆ ਗਈ ਆ ਕੁਛ ਖਾਣ ਦੀ ਵਾਰੀ। ਖਾਂਦੇ ਆ ਭਈ, ਓਟਸ ਭਿਉਂ ਕੇ ਰੱਖੇ ਸੀ ਰਾਤ ਨੂੰ, ਵਿੱਚ ਸੇਬ ਪਾ ਲਿਆ ਥੋੜ੍ਹਾ ਜਿਹਾ। ਨਹਾ ਧੋ ਕੇ ਹੋ ਗਏ ਆਪਾਂ ਰੈਡੀ ਤੇ ਪਰਨਾ ਵਗੈਰਾ ਬੰਨ੍ਹ ਲਿਆ ਤੇ ਹੁਣ ਖਾਂਦੇ ਆ ਰੋਟੀ ਸਾਗ ਨਾਲ। ਸਦਾਬਹਾਰ ਹੁਣ ਇਹੀ ਚੱਲਣਾ ਬਸ ਕੰਮ। ਫੌਜੀ ਦਾ ਦਿਖਾ ਕੇ ਗਿੱਟਾ ਬਈ ਆ ਗਏ ਆ ਸੰਧੂ ਦੇ। ਤੇ ਹਾਂਜੀ ਫੌਜੀ ਸਾਹਿਬ।
ਹਾਂਜੀ, ਵਧੀਆ ਵਧੀਆ, ਹੋਰ?
ਠੀਕ ਠਾਕ ਆ?
ਹਾਂਜੀ।
ਕੀ ਬਣਦਾ? ਗਿੱਟਾ ਕੀ ਆਂਹਦਾ ਤੇਰਾ ਫਿਰ?
ਕਹਿੰਦਾ ਹੋ ਜਾਊਗਾ ਠੀਕ, ਜ਼ਿਆਦਾ ਨਹੀਂ ਗਾ, ਬਸ ਮਾਲਿਸ਼ ਮੁਲਿਸ਼ ਕਰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦਿਖਾ ਦਿੰਦੇ ਹਾਂ।
ਠੀਕ ਆ, ਤੇ ਕੀ ਖਾਣਾ ਪੀਣਾ ਦੱਸ? ਆ ਗਿਆ ਮੈਨਿਊ, ਦੱਸ ਬਈ, ਪਸੰਦ ਕਰ ਕੀ ਖਾਏਂਗਾ।
ਬਸ ਆਪਣੀ ਚੁਆਇਸ ਇੱਕ ਹੀ ਆ ਦੋਨਾਂ ਦੀ, ਜੋ ਮਰਜ਼ੀ ਮੰਗਾ ਲਾ।
ਠੀਕ ਆ, ਚੱਲ ਵੇਹਨੇ ਆ ਬਈ ਕੁਛ ਖਾਣੇ ਪੀਣੇ ਆ। ਤੇ ਇਹ ਮੈਂ ਤਾਂ ਇਹਨੂੰ ਘਰੇ ਹੀ ਕਿਹਾ ਸੀਗਾ ਕਿ ਰੋਟੀ ਰਾਟੀ ਖਾ ਕੇ ਜਾਈਂ, ਇਹ ਥੋੜ੍ਹਾ ਜਿਹਾ ਸੰਗਦਾ, ਪਤਾ ਨਹੀਂ ਕਿਹੜੀ ਗੱਲੋਂ। ਘਰੇ ਕਾਹਦੀ ਸੰਗ ਆ, ਮੈਂ ਤੁਹਾਡੇ ਘਰੇ ਵੀ ਆਉਣਾ ਹੀ ਆ ਬਈ। ਦੱਸ ਫਿਰ ਕੀ ਖਾਣਾ, ਸੈਂਡਵਿਚ ਖਾਣੇ ਆ, ਬਰਗਰ ਖਾਣਾ ਕਿ ਹੋਰ ਕੁਝ ਖਾਣਾ?
ਮੰਗਾ ਲਾ, ਸੈਂਡਵਿਚ ਮੰਗਾ ਲਾ, ਬਰਗਰ ਰਹਿਣ ਦੇ।
ਠੀਕ ਆ ਬਈ, ਸੈਂਡਵਿਚ ਮੰਗਾਉਣੇ ਆ ਫਿਰ, ਹੈਂ। ਚੱਕ ਬਈ ਬਰਗਰ, ਤੂੰ ਕਹਿੰਦਾ ਸੀ ਖਾਣੇ ਨਹੀਂ, ਇਹੀ ਖਾਣੇ ਪੈਣੇ ਹੁਣ ਤਾਂ, ਦੂਜਾ ਟਾਈਮ ਵੱਧ ਲੱਗੂਗਾ। ਚੱਕ ਫਿਰ।
ਚਲੋ ਫੜੋ।
ਲੈ ਬਈ, ਆ ਗਿਆ ਪਨੀਰ ਵਾਲਾ ਕ੍ਰਿਸਪੀ ਬਰਗਰ। ਖਾ ਕੇ ਦੱਸ ਬਈ ਕਿਵੇਂ ਆ।
ਬਸ 1 ਮਿੰਟ ਵੇਟ ਕਰ।
ਓਨਾ ਚਿਰ ਮੈਂ ਦਿਖਾਉਣਾ ਖਾ ਕੇ ਤੈਨੂੰ। ਸਵਾਦ ਆ ਬਈ, ਆਪਾਂ ਤਾਂ ਖਾਧਾ ਪਹਿਲਾਂ, ਤਾਂ ਹੀ ਕਰਾਇਆ।
ਟਾਈਮ ਹੋ ਗਿਆ 3:30 ਦਾ ਤੇ ਆਪਾਂ ਚੱਲੇ ਆ ਮੁੱਦਕੀ ਬੈਂਕ ਦੇ ਕੰਮ ਤੇ ਪੰਪ ਤੇ ਤੇਲ ਪਾਉਣ ਵਾਸਤੇ ਰੁਕੇ ਸੀਗੇ ਤੇ ਉਹ ਗੱਲ ਸੁਣਾਉਣ ਲੱਗ ਗਿਆ। ਕਹਿੰਦਾ ਵੀ ਉਹੀ ਬੰਦਾ ਆਇਆ ਕੋਈ, ਇਹ ਕਹਿੰਦਾ ਵੀ 90 ਤੇਲ ਪਾ ਦੇ, ਕੇਰਾਂ ਤੇਲ ਪਵਾ ਕੇ 19 ਰੁਪਏ ਪਾ ਤੇ। ਉਹ ਮੁੰਡੇ ਨੂੰ ਲੱਗਿਆ ਵੀ ਕਿਤੇ 19 ਆ, ਉਹ 90 ਆ, ਤੇ ਸੀਗੇ 19। ਤੇ ਤਿੰਨ ਵਾਰੀ ਤੇਲ ਪਵਾ ਕੇ ਤੇ 19 19 ਰੁਪਏ ਕਰਕੇ ਤੇ 217 ਤੇਲ ਪਵਾ ਕੇ ਤੇ ਬੰਦਾ ਉੱਡ ਗਿਆ। ਵੀ ਠੱਗੀ ਦੀ ਗੱਲ ਆਪਾਂ ਕਰਦੇ ਆਂ ਵੀ ਕਿੱਥੋਂ ਤੱਕ ਵਧੀ ਹੋਈ ਆ ਠੱਗੀ, ਬਹੁਤ ਤੇਜ਼ ਤੋਂ ਤੇਜ਼ ਦੁਨੀਆ। ਤੇ ਕੀ ਪਤਾ ਕਿੰਨਿਆਂ ਕੁ ਨਾਲ ਰੋਜ਼ ਕਰਦਾ ਹੋਊਗਾ ਇਹ, ਉਹਦੇ ਘਰੇ ਜਾ ਕੇ ਆਪਦਾ ਕੱਢ ਕੇ ਤੇਲ ਵੇਚ ਦਿੰਦਾ ਹੋਊਗਾ। ਤਾਂਹ ਤੋਂ ਤਾਂਹ ਪਈ ਆ ਦੁਨੀਆ ਬਈ, ਆਪਾਂ ਨੂੰ ਤਾਂ ਸਮਝੋਂ ਬਾਹਰ ਹੋ ਜਾਂਦੀ ਗੱਲ ਇਹ, ਬਹੁਤ ਤੇਜ਼ ਆ ਦੁਨੀਆ। ਇੱਥੋਂ ਪਤਾ ਲੱਗਦਾ ਬਈ ਬਚੋ ਜਿੰਨਾ ਬਚਿਆ ਜਾਂਦਾ ਤੇ ਧਿਆਨ ਰੱਖੋ ਬਈ ਆਪਦਾ। ਕੋਈ ਵੀ ਗੱਲ ਆ, ਬੀ ਕੇਅਰਫੁਲ, ਅਲਰਟ ਰਹੋ, ਤਾਂ ਹੀ ਆਪਾਂ ਬਚ ਸਕਦੇ ਹਾਂ ਵੀ ਦੁਨੀਆ ਤਾਂ ਵੇਚ ਕੇ ਖਾਣ ਵਾਲਾ ਕੰਮ ਕਰਦੀ ਆ ਵੀ ਕੋਈ ਕਸਰ ਨਹੀਂ ਛੱਡਦੀ ਗੀ। ਤੇ ਬਹੁਤ ਅਤਾਂਹ ਤੋਂ ਤਾਂਹ। ਆਪਾਂ ਫੜਨਾ ਸੀ ਕ੍ਰੈਡਿਟ ਕਾਰਡ HDFC bank ਚੋਂ, ਮਿਲ ਗਿਆ ਆਪਾਂ ਨੂੰ, ਪਹਿਲਾਂ ਕਹਿੰਦੇ ਹੈ ਨਹੀਂਗਾ। ਤੇ ਹੁਣ ਚੱਲਦੇ ਆਂ ਰੋਇਲ ਮਾਸਟਰ ਵਾਲਿਆਂ ਦੇ, ਤਾਏ ਕੀ ਦੁਕਾਨ ਆ, ਉੱਥੇ ਚੱਲਦੇ ਆ ਉਹਨਾਂ ਦੇ, ਬਹਿਨੇ 4 ਮਿੰਟ ਮਾਰਦੇ ਆ ਗੱਲਾਂ ਬਾਤਾਂ। ਅੱਜ ਪਹੁੰਚੇ ਆ ਰੋਇਲ ਮਾਸਟਰ ਮੁੱਦਕੀ ਟੇਲਰ ਵਾਲਿਆਂ ਦੇ ਤੇ ਕਰਾਉਣੇ ਆ ਗੱਲਬਾਤ, ਕਿੰਨੀਆਂ ਆਫਰਾਂ ਲੱਗੀਆਂ, ਕੀ ਹਿਸਾਬ ਕਿਤਾਬ ਆ, ਤੇ ਕਰਾਉਣੇ ਆ ਗੱਲਬਾਤ ਸਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ, ਠੀਕ ਠਾਕ, ਹੋਰ ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ ਜੀ, ਕਿਰਪਾ।
ਤੇ ਕੱਪੜੇ ਕੁੱਪੜੇ ਦਿਖਾਓਗੇ, ਕੀ ਕੀ ਆਫਰਾਂ ਲੱਗੀਆਂ ਫਿਰ?
ਕੱਪੜੇ ਵਾਧੂ ਆਫਰਾਂ, ਆਓ ਆਓ ਦਿਖਾਉਣੇ ਤੁਹਾਨੂੰ।
ਆ ਜਾਓ ਫਿਰ।
ਆ ਜਾਓ, ਮਰਾਉਣੇ ਨਿਗਾਹ ਤੁਹਾਨੂੰ।
ਵਿਆਹ ਸ਼ਾਦੀਆਂ ਦਾ ਆ ਗਿਆ ਸੀਜ਼ਨ ਤੇ ਮਰਾਓ ਝਾਤੀ ਮਾੜੀ ਫਿਰ।
ਹਾਂ ਹਾਂ, ਆਹ ਦੇਖੋ ਡਿਜ਼ਾਈਨ ਡਿਜ਼ੂਨ ਜੋ ਮਰਜ਼ੀ ਬਣਾਓ, ਘੈਂਟ ਘੈਂਟ ਪੂਰੇ ਡਿਜ਼ਾਈਨ ਲੈ ਕੇ ਆਵਾਂਗੇ ਤੁਹਾਡੇ ਵਾਸਤੇ।
ਆਹ ਦੇਖੋ ਬਈ, ਪੂਰੇ ਡਿਜ਼ਾਈਨ ਆ ਦੇਖੋ ਬਈ, ਆ ਬਣੇ ਬਣਾਏ ਪਏ ਆ ਇੱਥੇ। ਤੇ ਬਾਕੀ ਤੁਹਾਨੂੰ ਇੱਧਰ ਕੱਪੜਾ ਦਿਖਾਉਂਦੇ ਸਾਰੇ ਬਈ। ਆਹ ਬਈ ਕੁੜਤੇ ਪਜਾਮੇ,
ਕੁੜਤੇ ਪਜਾਮੇ, ਹਾਂ ਵੀਰੇ, ਜਿਵੇਂ ਆ ਗੀਜ਼ਾ ਕਾਟਨ ਆ, ਪੂਰਾ ਸ਼ਾਈਨ ਵਾਲਾ ਕੱਪੜਾ, ਬਹੁਤ ਵਧੀਆ, 100% ਗੀਜ਼ਾ ਕਾਟਨ, ਠੀਕ ਆ।
ਲਓ ਬਈ ਕੱਪੜਾ ਦੇਖ ਸਕਦੇ ਹੋ।
ਇਹ 1400 ਦਾ ਬਾਜ਼ਾਰ ਦੇ ਵਿੱਚ ਇੱਕ ਕੁੜਤਾ ਪਜਾਮਾ, ਆਪਾਂ 1400 ਦੇ ਦੋ ਦੇਵਾਂਗੇ, ਇੱਕ ਦੇ ਨਾਲ ਇੱਕ ਫ੍ਰੀ।
ਠੀਕ ਆ ਬਈ, ਠੀਕ ਆ ਬਈ, ਠੀਕ ਆ। ਤੇ ਸਵਾਈ ਕੀ ਆ ਬਈ ਕੁੜਤੇ ਪਜਾਮੇ ਦੀ?
ਸਵਾਈ 700 ਰੁਪਈਆ। ਵਧੀਆ ਪੂਰਾ ਕੰਮ ਕਰਕੇ, ਜੇਬਾਂ ਲਾ ਕੇ, ਦੋ ਜੇਬਾਂ ਲਾ ਕੇ, ਗੀਜੇ ਲਾ ਕੇ, ਲਾਸਟਿਕ ਪਾ ਕੇ ਵਧੀਆ ਪੂਰੀ ਐਂਡ ਫਿਟਿੰਗ ਹੋਊਗੀ, ਐਂਡ ਜਮਾਂ।
ਠੀਕ ਆ ਬਈ, ਪੂਰੀ ਐਨ ਫਿਟਿੰਗ ਹੋਊ ਜਿਵੇਂ ਤੇਰੀ ਆ। ਠੀਕ ਆ, ਠੀਕ ਆ। ਤੇ
ਹਾਂ, ਇਹ 700 ਦਾ ਆਪਣੇ ਕੋਲ ਇੱਕ ਆ, ਬਾਜ਼ਾਰ 'ਚ 1400 ਦਾ ਇੱਕ, ਆਪਾਂ 1400 ਦੇ ਦੋ ਦਿੰਨੇ ਆ।
ਠੀਕ ਆ ਬਾਈ, ਠੀਕ ਆ।
ਹਾਂ, ਇਦੋਂ ਹੋਰ ਬਹੁਤ ਸਾਰੀਆਂ ਕੁਆਲਟੀਆਂ।
ਬਹੁਤ ਰੰਗ ਪਏ ਆ ਬਾਈ, ਦੇਖ ਸਕਦੇ ਹੋ ਸਾਰੀਆਂ ਦੋ ਲਾਈਨਾਂ ਹੈਗੀਆਂ ਕੁੜਤੇ ਪਜਾਮੇ ਦੀਆਂ ਵਾ।
ਹਾਂ, ਆਹ ਸਾਰੇ ਕੁੜਤੇ ਪਜਾਮੇ ਪਏ ਸਾਰੇ ਵੱਧ ਤੋਂ ਵੱਧ।
ਚੱਕੋ ਬਾਈ ਤੇ ਲਾਭ ਉਠਾਓ, ਲਾਤੀ ਆ ਆਫਰ ਵਿਆਹਾਂ ਦੀ ਸੀਜ਼ਨ ਦੀ।
ਹਾਂ ਹਾਂ ਹਾਂ, ਚਿੱਟੇ ਕੁੜਤੇ ਪਜਾਮੇ ਲੈ ਲਓ, ਰੰਗਦਾਰ ਲੈ ਲਓ, ਜੋ ਮਰਜ਼ੀ ਲੈ ਲਓ। ਜੋ 1400 ਦਾ ਇੱਕ ਆ ਬਾਜ਼ਾਰ 'ਚ, ਆਪਣੇ ਕੋਲ 1400 ਦੇ ਦੋ ਆ।
ਚੱਕੋ ਬਈ ਜਾਗੋ ਦੇ ਪਾਉਣ ਵਾਲੇ। ਠੀਕ ਆ ਬਾਈ,
ਅੱਧ ਰੇਟ ਆ, 50% ਆਫ ਆ ਬਾਜ਼ਾਰ ਨਾਲੋਂ।
ਸਹੀ ਆ ਬਈ। ਚੱਕੋ ਬਈ ਜਾਗੋ ਦੇ ਪਾਉਣ ਵਾਲੇ, ਆ ਜਾਓ ਕਰਾ ਫਟਾਫਟ।
ਹਾਂ, ਚਿੱਟੇ ਲਓ, ਆ ਝੱਗੀ ਲਓ, ਜਾਕਟ ਬਣਾਉਣੀ ਜੋ ਕੁੜਤੇ ਪਜਾਮੇ ਨਾਲ ਪਾਓ, ਬਲੇਜ਼ਰ ਪਾਓ, ਕੁੜਤੇ ਪਜਾਮੇ ਨਾਲ ਜਾਕਟ ਪਾਓ, ਜੋ ਵੀ ਚੀਜ਼ ਚਾਹੀਦੀ ਆ।
ਆ ਬਈ ਕੁੜਤੇ ਪਜਾਮੇ ਦੇ ਉੱਤੋਂ ਦੀ।
ਇਹ ਆਪਣੇ ਕੋਲ 1800 ਤੋਂ ਸ਼ੁਰੂ ਆ, ਸਣੇ ਕੱਪੜਾ, ਸਣੇ ਸਿਲਾਈ।
ਠੀਕ ਆ ਬਾਈ, ਵਧੀਆ ਫਿਰ ਤਾਂ।
1800 ਤੋਂ ਸ਼ੁਰੂ ਆ ਇਹ ਸਣੇ ਕੱਪੜਾ ਸਣੇ।
ਅੱਛਾ, 1800 ਚ ਬੰਦੇ ਦੇ ਪਵਾ ਦਿਓਗੇ ਜਾਣੀ?
ਹਾਂ, 1800 ਚ ਪਵਾ ਦਿਆਂਗੇ, ਕੱਪੜਾ ਵੀ ਸਮੇਤ ਸਿਲਾਈ। ਪੈਂਟ ਸ਼ਰਟ ਆਪਣੇ ਕੋਲ ਸੀਆਰਾਮ ਦਾ ਕੱਪੜਾ ਲਾ ਕੇ ਵਧੀਆ, ਸ਼ਰਟ 1000 ਰੁਪਏ ਸ਼ੁਰੂ, ਪੈਂਟ ਸ਼ਰਟ ਟੂ ਪੈਂਟ ਤੇ ਸ਼ਰਟ 1000 ਰੁਪਏ ਚ ਕੱਪੜਾ ਸ਼ੁਰੂ ਆ।
ਠੀਕ ਆ ਬਾਈ, ਸਹੀ ਆ। ਸਹੀ ਆ ਫਿਰ ਤਾਂ ਬਾਈ।
700 ਚ ਕੁੜਤਾ ਪਜਾਮਾ ਸ਼ੁਰੂ ਆ ਤੇ 1000 ਰੁਪਏ ਚ ਪੈਂਟ ਸ਼ਰਟ ਸ਼ੁਰੂ ਆ।
ਜਾਣੀ ਮੁੰਡਾ ਕੱਲਾ ਆ ਜੇ ਵਿਆਹ ਵਾਲਾ ਤੇ ਸਾਰੇ ਕੱਪੜੇ ਪਵਾ ਕੇ ਤੋਰੋਗੇ।
ਹਾਂ, ਸਾਰੇ ਪਵਾ ਦਿਆਂਗੇ ਪੂਰੇ, ਜਿਵੇਂ ਸੀਆਰਾਮ ਦਾ ਵਧੀਆ ਪੂਰੀ ਟੌਪ ਕਲਾਸ ਪੈਂਟ ਤੇ ਸ਼ਰਟ ਵਧੀਆ।
ਚੈੱਕ ਕਰ ਸਕਦੇ ਹੋ ਬਾਈ। ਠੀਕ ਆ ਜੀ।
ਹਾਂ, ਤੇ ਆਪਣੇ ਕੋਲ 3500 ਦੇ ਵਿੱਚ 2 ਪੀਸ ਸ਼ੁਰੂ ਆ, ਕੋਟ ਪੈਂਟ, ਜੇ ਕਿਸੇ ਨੇ ਕੋਟ ਪੈਂਟ ਬਣਾਉਣਾ।
ਟਾਈਮ 7:30 ਦਾ ਹੋ ਗਿਆ। ਫੋਨ ਫਾਨ ਦੀਆਂ ਸੈਟਿੰਗਾਂ ਵੈਟਿੰਗਾਂ ਕਰਦੇ ਤੇ ਕੁਛ ਵਲੌਗ ਵਲੌਗ ਸੈੱਟ ਬਿੱਟ ਕਰਦੇ। ਅੱਜ ਵਲੌਗ ਲੇਟ ਹੋ ਗਿਆ ਤੇ ਰੋਟੀ ਖਾਣ ਲੱਗਦੇ ਹਾਂ। ਅੱਜ ਬਣੀ ਆ ਇੱਕ ਕੇਲਿਆਂ ਦੀ ਸਬਜ਼ੀ, ਦੇਣੇ ਕਿਵੇਂ ਆ, ਤੇ ਦੂਜਾ ਸਾਗ, ਇਹ ਵੀ ਵਾਹਵਾ ਦਿਨ ਹੋ ਗਏ ਖਾਂਦੇ ਨੂੰ, ਦਹੀਂ ਆ ਗਿਆ ਤੇ ਰੋਟੀ ਖਾਂਦੇ ਆ ਭਾਈ। ਤੇ ਇਸ ਤੋਂ ਬਾਅਦ ਫਿਰ ਵਲੌਗ ਵਲੌਗ ਦੀ ਕਰਦੇ ਆ ਸੈਟਿੰਗ ਸ਼ੂਟਿੰਗ ਤੇ ਫਿਰ ਬਸ ਸੌਂ ਜਾਂਗੇ, ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਟਾਈਮ 9 ਕੁ ਵਜੇ ਦਾ ਹੋ ਗਿਆ ਤੇ ਆਪਾਂ ਰੋਟੀ ਪਾਣੀ ਛਕ ਕੇ ਹੋ ਗਏ ਸੀਗੇ ਵਿਹਲੇ। ਗੱਲਾਂ ਬਾਤਾਂ ਮਾਰੀ ਜਾਂਦੇ ਕੋਈ ਫੋਨ ਤੇ, ਵਲੌਗ ਵਲੂਗ ਦੀ ਸੈਟਿੰਗ ਬੈਟਿੰਗ ਕਰਦੇ ਸੀਗੇ। ਤੇ ਹੁਣ ਭਾਈ ਸੌਂਦੇ ਆ 10 ਮਿੰਟ ਫੋਨ ਚਲਾ ਕੇ। ਤੇ ਬਾਕੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੰਸਟਾ ਤੇ ਫੇਸਬੁੱਕ ਤੇ ਵੀ ਆਪਣੀ ਇਹੀ ਆਈਡੀ ਹੈ PUNJABI MUSAFIR ਦੇ ਨਾਂ ਤੇ, ਉਹਦੇ ਤੇ ਵੀ ਤੁਸੀਂ ਫੋਲੋ ਜ਼ਰੂਰ ਕਰਿਆ ਕਰੋ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਫਿਰ ਕੱਲ੍ਹ ਦੇ ਵਲੌਗ ਦੇ ਵਿੱਚ। ਗੁੱਡ ਨਾਈਟ ਜੀ।